ਆਹ ਦੇਖੋ ਏਅਰ ਬ੍ਰੇਕ, ਇਹ ਬ੍ਰੇਕ ਦੇਖ ਲਓ, ਮੈਂ ਬਹੁਤ ਘੱਟ ਦੇਖਿਆ। ਚੈੱਕ ਕਰੋ ਦੋਸਤੋ, ਕਿੰਨੇ ਫੀਚਰ ਆ ਟਰੈਕਟਰ ਦੇ ਵਿੱਚ। ਏਅਰ ਪ੍ਰੈਸ਼ਰ ਦਾ ਆਹ ਸਿਸਟਮ ਆ। ਆਹ ਦੇਖੋ, ਇੱਥੇ ਵੀ ਏਅਰ ਆਉਣ ਦੀ ਆ, ਸਾਰੇ ਆ ਵਾਲ ਏਅਰ ਦੇ ਆ। ਕਿੰਨੀ ਲਿਫਟ ਕਪੈਸਿਟੀ। ਸੋਲਿਸ ਨੱਬੇ C R D, ਕੋਰਾ ਨਵਾਂ ਟਰੈਕਟਰ ਆ ਬਾਈ। ਕਈ ਫੰਕਸ਼ਨ ਇਹੋ ਜਿਹੇ ਆ ਵੀ ਜਿਹੜੇ ਇਹਦੇ 'ਚ ਮੈਂ ਨਵੇਂ ਦੇਖ ਰਿਹਾ, ਸ਼ਾਇਦ ਕਿਸੇ ਨੇ ਦੇਖੇ ਹੋਣ ਤਾਂ ਕਹਿ ਨਹੀਂ ਸਕਦਾ। ਟਰੈਕਟਰ ਦੀ ਸਾਊਂਡ ਚੈੱਕ ਕਰੋ ਤੁਸੀਂ, C R D model ਆ, ਕੋਰਾ ਨਵਾਂ ਹੀ ਪਿਆ ਟਰੈਕਟਰ। ਜਿਹਨੇ ਭਰਾ ਨੇ ਨਵਾਂ ਕਢਾਉਣਾ ਨਾ, ਇੱਕ ਵਾਰੀ ਜ਼ਰੂਰ ਆ ਕੇ ਬਾਈ ਜੀ ਰੇਟ ਕੰਪੈਰੀਜ਼ਨ ਕਰ ਲਿਓ। ਹਲੇ ਤੱਕ ਟਾਇਰਾਂ ਦੇ ਤੁਸੀਂ ਟੈਗ ਹਿਸਾਬ ਲਾ ਲਵਾ ਲਓ, ਜਿਹੋ ਜਿਹਾ ਏਜੰਸੀ 'ਚ ਤੁਸੀਂ ਨਵਾਂ ਲੈ ਲਿਆ ਉਹ ਚੀਜ਼ ਆ। ਚਾਰ ਸੌ ਵੀਹ ਬਟਾ ਪਚਾਸੀ ਆਰ ਤੀਹ ਟਾਇਰ ਆ, ਠੀਕ ਆ ਦੋਸਤੋ। ਡੀਜ਼ਲ ਟੈਂਕ ਸਾਈਡ ਤੇ ਆ ਗਿਆ ਤੇ ਉਹੀ ਚਾਰ ਸਿਲੰਡਰ ਇੰਜਣ, ਠੀਕ ਆ। ਤੇ ਬਾਕੀ ਅੱਗੇ ਸ਼ੋਅ ਖੋਲ ਕੇ ਵੀ ਦਿਖਾਉਣਾ ਤੁਹਾਨੂੰ। ਤੇ tractor E P I drive four by four tractor, ਜਮਾ ਕੰਪਨੀ ਚੋਂ ਸਟਿੱਕਰ ਵੀ ਨਹੀਂ ਉਤਰੇ, ਟਰੈਕਟਰ ਨਵਾਂ ਕੋਰਾ ਪਿਆ। ਤੁਹਾਨੂੰ ਸਾਰੀਆਂ ਇਹਦੀਆਂ ਫੀਚਰ ਚੈੱਕ ਕਰਾਉਣਾ, ਸ਼ੋਅ ਖੋਲ ਕੇ ਵੀ ਦਿਖਾਉਣਾ ਟਰੈਕਟਰ ਦੀ। ਡਬਲ ਪੰਪ, ਅੱਗੇ ਪਾਵਰ ਦਾ ਪੰਪ ਅਲੱਗ, ਲੁੱਕ ਦਾ ਅਲੱਗ, ਪਾਵਰ ਆਫ ਦਾ ਸਾਰਾ ਸਿਸਟਮ ਆ ਲੋ ਹੈਂ। ਤੇ ਬ੍ਰੇਕ ਚੈੱਕ ਕਰੋ, ਏਅਰ ਬ੍ਰੇਕ, ਜਿਹੜਾ ਤੁਹਾਨੂੰ ਮੇਨ ਸਸਪੈਂਸ਼ਨ ਦਿਖਾਉਣਾ ਸੀਗਾ। ਆਹ ਦੇਖੋ, ਜੇ ਕਿਸੇ ਭਰਾ ਨੇ ਚਲਾਇਆ ਤਾਂ ਜ਼ਰੂਰ ਦੱਸਿਓ। ਏਅਰ ਬ੍ਰੇਕ ਪੈਡਲ ਦੇਖੋ ਟਰੈਕਟਰ ਦੇ, ਕਿੱਡੀ ਘੈਂਟ ਚੀਜ਼, ਨਵੀਂ ਟੈਕਨੋਲੋਜੀ। ਸੋਨਾਲੀਕਾ ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਟਰੈਕਟਰ ਲੈ ਕੇ ਆਉਂਦੀ ਆ। ਬਹੁਤ ਐਡਵਾਂਸ ਫੀਚਰ ਸੋਨਾਲੀਕਾ ਦੇ ਵਿੱਚ ਪਏ ਆ ਦੋਸਤੋ। ਆਹ ਟਰੈਕਟਰ ਦੀ ਸ਼ੋਅ ਖੋਲ ਕੇ ਵੀ ਦਿਖਾਉਣਾ ਤੇ ਪਿੱਛੋਂ ਵੀ ਦਿਖਾਉਣਾ ਤੁਹਾਨੂੰ ਟਰੈਕਟਰ ਸਾਰਾ। ਟਰੈਕਟਰ ਬਾਈ ਇੱਕ ਗੱਲ ਦੱਸਦਾ ਭਰਾ, ਜਿਹੜਾ ਲੈ ਜਾਊਗਾ ਨਾ, ਮੈਂ ਕਹਿੰਦਾ ਚੀਜ਼ ਯਾਦ ਕਰੂਗਾ। ਹਰ ਇੱਕ ਟਰੈਕਟਰ ਦੇ ਵਿੱਚ ਫੀਚਰ, ਐਡਵਾਂਸ ਫੀਚਰ ਜਿਹੜੇ ਲੱਗੇ ਹੋਏ ਆ ਟਰੈਕਟਰ ਦੇ ਵਿੱਚ, ਟਰਬੋ ਦੇ ਕਲੰਪ ਕਲੁੰਪ, ਮੈਂ ਕਹਿੰਦਾ ਕੋਈ ਚੀਜ਼ ਨੂੰ ਹਲੇ ਬਾਈ ਮੈਂ ਕਹਿੰਦਾ ਫਸਟ ਜਿਵੇਂ ਕੰਪਨੀ ਦੀਆਂ ਟਾਈਆਂ ਵੀ ਉਵੇਂ ਹੀ ਲੱਗੀਆਂ ਹਰ ਇੱਕ ਚੀਜ਼ ਨੂੰ, ਕੰਪਰੈਸ਼ਰ ਲੱਗੇ ਆ, ਡਬਲ ਟੈਂਕ ਲੱਗੇ ਆ, ਪੱਖਾ ਵੀ ਦੇਖੋ ਜਿਵੇਂ ਗੱਡੀਆਂ 'ਚ ਚੱਕਰ ਵੱਧਦੇ ਆ ਪੱਖੇ ਦੇ, ਉਹ ਸਿਸਟਮ ਆ ਸਾਰਾ ਹਨਾ। ਐਡਵਾਂਸ ਟੈਕਨੋਲੋਜੀ ਸੋਨਾਲੀਕਾ ਤੋਂ ਬਾਈ ਬਹੁਤ ਟੌਪ ਦੀ ਸੋਲਿਸ ਤੋਂ ਟੈਕਨੋਲੋਜੀ ਆ, ਬਹੁਤ ਟਾਕਰਾ ਦੇਣ ਦੇ ਆ ਟਰੈਕਟਰ, ਇਹਦੇ ਬਰਾਬਰ ਮੇਰੇ ਖਿਆਲ ਕੋਈ ਨਹੀਂ ਆਉਣ ਦੇ। ਅੰਦਰੋਂ ਦੇਖੋ ਪੇਂਟ ਕੁਆਲਿਟੀ ਚੈੱਕ ਕਰੋ ਪੇਂਟ ਦੀ, ਐਂ ਕਿ ਜੁਗਾੜ ਲੱਗ ਜੂਗਾ ਇਹਨੂੰ। ਅੰਦਰ ਦੇਖੋ, ਰਿਮ ਦੇਖੋ, ਉਹਦੇ ਪਿੱਛੇ ਟਾਇਰ ਚੈੱਕ ਕਰੋ, ਚਾਰ ਸੌ ਵੀਹ ਬਟਾ ਪਚਾਸੀ ਆਰ ਥ੍ਰੀ। ਇਹੋ ਜਿਹੀਆਂ ਘੈਂਟ ਘੈਂਟ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਉਣਾ ਦੋਸਤੋ। ਪੇਜ ਨੂੰ ਜਰੂਰ ਫੋਲੋ ਕਰ ਲਿਆ ਕਰੋ, ਬਹੁਤ ਘੈਂਟ ਜਾਣਕਾਰੀਆਂ ਆਪਣੇ ਪੇਜ ਦੇ ਉੱਪਰ ਪਾਈ ਦੀਆਂ। ਬਹੁਤ ਜਾਇਜ਼ ਰੇਟ ਦੇ ਵਿੱਚ ਆ ਟਰੈਕਟਰ, ਤੁਸੀਂ ਡੀਐਮ ਕਰ ਲਿਓ। ਦੇਖੋ ਆਨਲਾਈਨ ਰੇਟ ਤਾਂ ਨਹੀਂ ਪਾਈਦਾ ਕਿਉਂ ਕਿਸੇ ਨੇ ਵੀਰ ਲਿਜਾਣਾ, ਕਿਸੇ ਨੇ ਸੇਲ ਕਰਨਾ ਹਨਾ, ਸੋ ਇਸ਼ੂ ਹੋ ਜਾਂਦਾ, ਤੁਸੀਂ ਆਪ ਸਿਆਣੇ ਆ। ਟਰੈਕਟਰ ਜਿਹੜਾ ਭਰਾ ਲੈ ਕੇ ਜਾਊਗਾ ਯਾਦ ਕਰੂਗਾ। ਆ ਦੇਖੋ ਟਰਬੋ, ਕੋਈ ਵੀ ਤੁਹਾਨੂੰ ਮੋਡੀਫਿਕੇਸ਼ਨ ਨਹੀਂ ਕਰਾਉਣੀ ਪੈਣੀ ਇਸ ਟਰੈਕਟਰ ਦੇ ਵਿੱਚ ਲਿਜਾ ਕੇ ਵੀ ਆਹ ਕਰ ਲਿਆ ਉਹ ਕਰ ਲਿਆ, ਪਹਿਲਾਂ ਹੀ ਕੰਪਨੀ ਨੇ ਸਾਰਾ ਕੁਝ ਲਾ ਕੇ ਦਿੱਤਾ ਹੋਇਆ। ਤੇ ਤੁਸੀਂ ਬ੍ਰੇਕ ਚੈੱਕ ਕਰੋ ਟਰੈਕਟਰ ਦੇ, ਤੁਸੀਂ ਦੇਖੋ ਪ੍ਰੈਸ਼ਰ ਬ੍ਰੇਕ ਆ, ਬਾਰ ਲੱਗਿਆ ਹੋਇਆ, ਪ੍ਰੈਸ਼ਰ ਕਿੰਨਾ ਡਾਊਨ ਹੋਇਆ, ਕਲਸਟਰ ਮੀਟਰ, ਐਡਜਸਟੇਬਲ ਸਟੀਅਰਿੰਗ, ਹਰ ਇੱਕ ਚੀਜ਼, ਡੀਜ਼ਲ ਟੈਂਕ, ਲਿਫਟ ਵਗੈਰਾ। ਲਓ ਟਰੈਕਟਰ ਕਾਹਦਾ ਜਹਾਜ਼ ਹੀ ਆ ਦੋਸਤੋ। ਆ ਲਓ ਸੋਲਿਸ, ਆ ਲਓ ਹਰ ਇੱਕ ਚੀਜ਼ ਟਰੈਕਟਰ ਦੇ ਵਿੱਚ। ਜੇ ਇਹਨੂੰ ਕੈਬਨ ਲਾਉਣਾ, ਛਤਰੀ ਪਿੱਛੇ ਲਾਉਣੀ ਆ ਵੱਡੀ, ਤੁਸੀਂ ਜੋ ਮਰਜ਼ੀ ਲਾ ਲਿਓ। ਤੇ ਕੈਬਨ ਵੀ ਮੇਰੇ ਕੋਲ ਇਹਦੀ ਆਪਸ਼ਨ ਦਿੱਤੀ ਹੋਈ ਆ। Double distributor, lift, automatic lift ਆ ਗਈ, ਹਰ ਇੱਕ ਚੀਜ਼। ਟਰੈਕਟਰ ਯੂਜ਼ ਨਹੀਂ ਹੋਇਆ ਹੋਇਆ, ਰੇਟ ਦੇ ਵਿੱਚ ਆ ਬਾਈ। ਯਾਦ ਕਰੂਗਾ ਕੋਈ ਭਰਾ ਜਿਹੜਾ ਲੈ ਕੇ ਜਾਂਦਾ ਹੁੰਦਾ। ਭਰਾ ਕਮੈਂਟ ਕਰਕੇ ਦੱਸ ਵੀ ਦਿਆ ਕਰੋ ਵੀ ਮੈਂ ਲੈ ਲਿਆ ਟਰੈਕਟਰ, ਇੰਨਾ ਕਿ ਸਾਡਾ thanks ਵੀ ਬਣਦਾ ਜਦੋਂ ਵੀਡੀਓ ਪਾਉਂਦੇ ਤੁਹਾਨੂੰ ਜਾਣਕਾਰੀ ਦਿੰਨੇ ਆ। ਆ ਚੈੱਕ ਕਰੋ ਟਰੈਕਟਰ ਪਿੱਛੇ, ਬ੍ਰੇਕਾਂ ਚੈੱਕ ਕਰੋ ਟਰੈਕਟਰ ਦੀਆਂ, ਹੈ ਘੈਂਟ ਚੀਜ਼। ਦੇਖੋ ਤੁਸੀਂ, ਮੈਂ ਇਹ ਬ੍ਰੇਕ ਸਿਸਟਮ ਬਹੁਤ ਘੱਟ ਦੇਖਿਆ, ਬਹੁਤ ਘੈਂਟ ਟਰੈਕਟਰ ਆ। ਹਾਲਾਂਕਿ ਇੱਥੇ ਤੱਕ ਵੀ ਇਹ ਰੌਣ ਦੀ ਆ, ਹਾਂ ਇੱਥੇ ਤੱਕ ਵੀ ਇਹ ਰੌਣ ਦੀ ਆ। ਮੈਨੂੰ ਨਹੀਂ ਥੋੜਾ ਜਿਹਾ ਗਿਆਨ ਇਹਦੇ ਬਾਰੇ ਜ਼ਰੂਰ ਦੱਸਿਓ। ਲਿਸਟ ਲਿਫਟ ਕਪੈਸਿਟੀ ਕਿਹੜੇ ਗੇਅਰ 'ਚ ਕਿੰਨੀ ਆ, ਸਾਰੀ ਲਿਫਟ ਕਪੈਸਿਟੀ ਦੱਸੀ ਹੋਈ ਆ। ਇੰਟਰਨੈਸ਼ਨਲ ਮਾਡਲ ਆ, ਜਿਹੜਾ ਬਾਹਰ ਐਕਸਪੋਰਟ ਮਾਡਲ ਆ। ਸਰਵੇ ਦੋ ਅੱਗੇ ਲੱਗੀ ਹੋਈਆਂ ਟੈਂਕੀਆਂ ਅਲੱਗ-ਅਲੱਗ ਲੱਗੀਆਂ ਹੋਈਆਂ ਤੇ ਚਾਲ ਵਾਲੀ ਹੁੱਕ ਉੱਪਰ ਥੱਲੇ ਹੁੰਦੀ ਆ, ਹੁੱਕ ਵੀ ਠਾਂ ਠਾਂ ਹੁੰਦੀ ਆ, ਹਨਾ। ਤੇ ਇਹ ਤੋਂ ਵੱਡੀ ਗੱਲ ਹੋਰ ਕੀ ਆ, ਦੇਖੋ ਵੀ ਦੋਸਤੋ ਵੀ ਇਹਦੇ ਤੇ ਆ ਜਿਹੜਾ ਪੀਟੀਓ ਸੈਂਸਰ ਵੀ ਆ ਗਿਆ, ਪੀਟੀਓ ਦੇ ਆਰਪੀਐਮ ਸੈਂਸਰ ਵੀ ਆ ਗਿਆ। ਇਹਦੇ ਤੇ ਜਿਹੜਾ ਸਟਿੱਕਰ ਲੱਗਿਆ ਹੋਇਆ ਪੀਟੀਓ ਆਰਪੀਐਮ ਸੈਂਸਰ, ਤੁਸੀਂ ਦੇਖ ਲਓ ਵੀ ਕਿੰਨੀ ਕੁ ਕੰਪਨੀਆਂ ਐਡਵਾਂਸ ਜਾਣਦੀਆਂ ਅੱਗੇ। ਤੁਹਾਨੂੰ ਹਰ ਇੱਕ ਚੀਜ਼ ਦਾ ਬੈਠੇ ਟਰੈਕਟਰ ਤੇ ਪਤਾ ਲੱਗੀ ਜਾਊਗਾ। ਪੀਟੀਓ ਸੈਂਸਰ ਵੀ ਜਿਵੇਂ ਵੱਡੀਆਂ ਕੰਪਨੀਆਂ ਦਾ ਤਾਂ ਖੈਰ ਆਉਂਦਾ ਹੋਵੇ, ਕਹਿ ਨਹੀਂ ਸਕਦੇ, ਤੇ ਇਹਨੇ ਵੀ ਲਾਤਾ। ਜੈਕ ਜੁੱਕ ਲਿੰਕਾਂ ਦੇਖੋ, ਮਤਲਬ ਨਹੀਂ ਕੋਈ ਮੰਗ ਕੇ ਟਰੈਕਟਰ ਪਿੰਡ ਚੋਂ ਲੈ ਜਾਊ ਨਾ, ਪਾਊਗਾ ਕੀ ਇਹਦੇ 'ਚ, ਮੰਗਣ ਮੰਗਾਉਣ ਵਾਲਾ ਮਸਲਾ ਹੀ ਖਤਮ ਹੋ ਗਿਆ। ਵੀ ਕਹਿਣਾ ਐਡਾ ਇੰਪਲੀਮੈਂਟ ਨਾ ਹੁਣ ਹੋਵੇ ਨਾ ਕਿਸੇ ਕੋ ਪਾਵੇ। ਗੋਲੀਆਂ ਆ ਲਓ, ਇਹ ਲਿੰਕਾਂ ਐਕਸਪੋਰਟ ਮਾਡਲਾਂ ਨੂੰ ਹੀ ਆਉਂਦੀਆਂ ਸਾਰੀਆਂ, ਕਿਉਂ ਗੋਲੀ ਮਰ ਜਾਂਦੀ ਸੀ। ਜਿੰਨੇ ਬਾਹਰਲੇ ਟਰੈਕਟਰ ਆਉਂਦੇ ਆ ਸੀ, ਗੋਰਿਆਂ ਗਾਰਿਆਂ ਦੇ ਟਰੈਕਟਰ ਦੇਖੀ ਦੀਆਂ ਲਿੰਕਾਂ ਜਿਹੜੀਆਂ ਜੌਂਡੀਅਰ ਨੂੰ ਜਾਂ ਹੋਰ ਟਰੈਕਟਰਾਂ ਨੂੰ ਆਉਂਦੀਆਂ, ਤੇ ਉਹਨਾਂ ਨੂੰ ਇਹ ਲਿੰਕਾਂ ਵਗੈਰਾ ਆਉਂਦੀਆਂ। ਲਿੰਕ ਗੱਡੀ ਆ ਤੇ ਤਗੜੇ ਭਲਵਾਨ ਦੀ ਲੱਤ ਤੋਂ ਮੋਟੀ ਇਹ ਲਿੰਕ ਆ। ਲਾ ਲਓ ਤੁਸੀਂ ਨਾਲ ਜਿਹੜੇ ਸਟੈਪਲਰ ਵਗੈਰਾ ਜਿਹੜੇ ਸਾਰਾ ਕੰਪਲੀਟ ਟਰੈਕਟਰ ਆ। ਟਾਇਰ ਟੂਰ ਨਵੇਂ ਟਾਇਰਾਂ ਤੋਂ ਹਲੇ ਜਿਹੜੀ ਆ ਰਬੜ ਵੀ ਕੰਪਨੀ ਦੀ ਉਵੇਂ ਹਲੇ ਉਤਰੀ ਹੋਈ ਆ। ਆ ਡਬਲ ਜੈਕ ਦੀ ਵੀ ਆਪਸ਼ਨ ਦਿੱਤੀ ਹੋਈ ਆ, ਜੇ ਸਪੇਅਰ ਜੈਕ ਲਾਉਣਾ, ਕਪੈਸਿਟੀ ਵਧਾਉਣੀ ਆ, ਉਹਦੀ ਵੀ ਆਪਸ਼ਨ ਦਿੱਤੀ ਹੋਈ ਆ। ਵੈਸੇ ਮੈਨੂੰ ਲੱਗਦਾ ਇਹਦੀ ਲੋੜ ਹੀ ਨਹੀਂ ਪੈਣੀ, ਕਪੈਸਿਟੀ ਪਹਿਲਾਂ ਹੀ ਕੰਪਨੀ ਨੇ ਬਹੁਤ ਦਿੱਤੀ ਹੋਣੀ ਆ। ਸੋਲਿਸ ਨੱਬੇ ਟਰੈਕਟਰ ਜਿਹਨੇ ਵੀ ਦੇਖਣਾ ਹੋਵੇ ਭਾਈ, ਸੌ ਫੋਰ ਸੇਲ ਆ ਪਟਿਆਲੇ। ਆ ਚੈੱਕ ਕਰੋ, power brake, C R D model ਆ। ਵਾਰ-ਵਾਰ ਦੋਸਤਾਂ ਨੂੰ ਦੱਸਦਾ, ਬਾਈ ਮਾਡਲ ਔਰ C R D model ਆ, C R D ਦੇ ਵਿੱਚ ਆ। ਬੈਟਰੀ ਬਕਸਾ ਪੂਰਾ ਆ ਜਾਂਦੀ ਆ, ਸਿਸਟਮ ਸਾਰਾ ਇਹਦਾ।
ਬ੍ਰੇਕਾਂ ਦਾ ਪ੍ਰੈਸ਼ਰ ਘੱਟ ਜੇ ਤੇ ਉਹ ਵੀ ਦੱਸਦਾ।
ਥੱਲਿਓ ਵੀ ਨਿਗਾਹ ਮਰਾਵਾਂ ਟਰੈਕਟਰ।
ਫੋਰ ਬਾਏ ਫੋਰ ਆਟੋ ਲਿਫਟ ਤੇ ਟਾਇਰ ਚੈੱਕ ਕਰ ਲਿਓ, ਨਵਾਂ ਕੋਰਾ ਟਰੈਕਟਰ ਆ।
ਆ ਚੈੱਕ ਕਰੋ ਦੋਸਤੋ ਕਿੰਨੇ ਫੀਚਰ ਆ ਟਰੈਕਟਰ ਦੇ ਵਿੱਚ।
ਲਿੰਕਾਂ ਦੇਖੋ ਟਰੈਕਟਰ ਦੀਆਂ।
ਏਅਰ ਪ੍ਰੈਸ਼ਰ ਦਾ ਆਹ ਸਿਸਟਮ ਆ। ਆਹ ਦੇਖੋ ਇੱਥੇ ਵੀ ਏਅਰ ਆਉਣ ਦੀ ਆ, ਸਾਰੇ ਆ ਵਾਲ ਏਅਰ ਦੇ ਆ।
ਕਿੰਨੀ ਲਿਫਟ ਕਪੈਸਿਟੀ ਆ, ਕੀ ਸਾਰਾ ਕੁਛ ਆ। ਆਹ ਦੇਖੋ, ਪੈਂਤੀ ਸੌ ਕਿਲੋਗ੍ਰਾਮ, ਛੇ ਹਜ਼ਾਰ ਕਿਲੋਗ੍ਰਾਮ, ਅੱਠ ਹਜ਼ਾਰ ਕਿਲੋਗ੍ਰਾਮ, ਇਹ ਲਿਫਟ ਕਪੈਸਿਟੀ ਹੈ ਜਿਹੜੀ B one, B two, B three, B four ਗੇਅਰਾਂ ਦੇ ਵਿੱਚ। ਇਹ ਤੋਂ ਬਾਅਦ T two ਦੇ ਵਿੱਚ ਇੰਨੀ, ਲਾਸਟ ਟੋਟਲ ਇੰਨਾ ਕੱਢਿਆ ਹੋਇਆ, T three ਦੇ ਵਿੱਚ ਇੰਨੇ। ਤੇ Sonalika International, D C level control, D C B level control, ਬਹੁਤ ਸੋਹਣੇ ਫੀਚਰ ਇਹ ਟਰੈਕਟਰ ਦੇ ਵਿੱਚ। ਏਅਰ ਬ੍ਰੇਕ ਤੇ ਆਹ ਚੈੱਕ ਕਰੋ, ਲਿੰਕਾਂ ਦੇਖੋ ਟਰੈਕਟਰ ਦੀਆਂ। ਹੁਣ ਇਹ ਵੀ ਦੋਸਤੋ, ਜਿਹਨੇ ਨਵਾਂ ਲੈਣਾ ਉਹਦੇ ਵਾਸਤੇ ਇੱਕ ਆਹ ਪੀਟੀਓ ਸੈਂਸਰ ਦੇਖੋ ਤੁਸੀਂ, ਇਹ ਪੀਟੀਓ ਸੈਂਸਰ ਆ ਕੀ ਆ, ਚੈੱਕ ਕਰਕੇ ਦੱਸਿਓ। ਹੁਣ ਮੈਨੂੰ ਤਾਂ ਹਾਂ ਪੀਟੀਓ ਸੈਂਸਰ ਹੀ ਆ, ਪੀਟੀਓ ਆਰਪੀਐਮ ਸੈਂਸਰ ਵੀ ਆ ਗਿਆ ਦੋਸਤੋ। ਆਹ ਲਓ, ਕਿੱਡਾ ਘੈਂਟ ਫੀਚਰ ਆ, ਪੀਟੀਓ ਆਰਪੀਐਮ ਸੈਂਸਰ ਵੀ ਆ ਗਿਆ ਨਾਲ।
ਲਿੰਕਾਂ ਦੇਖੋ ਦੋਸਤੋ, ਉਹ ਚੱਕਰ ਹੀ ਖਤਮ ਆ ਗੋਲੀਆਂ ਵਾਲਾ, ਗੋਲੀ ਮਰ ਜੂਗੀ ਜੀ, ਲਿੰਕ ਖਤਮ ਹੋ ਜੂਗੀ। ਹੁੱਕ ਦੇਖੋ ਕਿਆ ਸਿਸਟਮ ਹੈ, ਡਬਲ ਫੋਰ ਨਿੱਪਲ ਆ ਗਏ ਇੱਕੋ ਜਿੰਨੇ ਵੱਡੇ ਟਰੈਕਟਰਾਂ ਦੇ ਵਿੱਚ ਆ। ਸਰਵਾ ਵਗੈਰਾ ਜਿਹੜਾ ਬ੍ਰੇਕ ਦਾ ਸਿਸਟਮ ਆ, ਚੈੱਕ ਕਰੋ ਇਹਨਾਂ ਦੇ ਬ੍ਰੇਕ ਟੈਕਨੋਲੋਜੀ ਚੈੱਕ ਕਰੋ, ਸੋਨਾਲੀਕਾ ਕਿੱਥੇ ਜਾਣਦੇ ਆ ਇਹ ਚੀਜ਼ਾਂ ਤੁਸੀਂ ਦੇਖੋ। ਆਹ ਟੈਂਕ ਆ ਗਿਆ ਏਅਰ ਦਾ, ਇਹਦਾ ਬ੍ਰੇਕਾਂ ਦਾ ਏਅਰ ਬ੍ਰੇਕ ਆ ਜਿਹੜੇ ਇਸ ਟਰੈਕਟਰ ਨੂੰ ਮੈਂ ਦੇਖੇ ਆ। ਤੇ ਆਹ ਚੈੱਕ ਕਰੋ ਦੋਸਤੋ, ਬਹੁਤ ਐਡਵਾਂਸ ਟੈਕਨੋਲੋਜੀ ਇਸ ਟਰੈਕਟਰ ਦੇ ਵਿੱਚ ਜੁੜੀ ਹੋਈ ਆ।
ਫੋਰ ਬਾਏ ਫੋਰ ਆ ਟਰੈਕਟਰ। ਤੇ ਥੱਲਿਓਂ ਵੀ ਟਰੈਕਟਰ ਦੇ ਉਵੇਂ ਸਟੀਕਰ ਵਗੈਰਾ। ਥੱਲੇ ਤੁਸੀਂ ਦੇਖੋ, ਬਾਹਲਾ ਤਗੜਾ ਸਿਸਟਮ ਬ੍ਰੇਕ ਦਾ ਦਿੱਤਾ ਹੋਇਆ। ਕਾਫੀ ਚੀਜ਼ਾਂ ਜਿਹੜੀਆਂ ਇਹਦੇ 'ਚ, ਥੋੜ੍ਹਾ ਜਿਹਾ ਡਿਟੇਲਡ ਜੇ ਜਾਈਏ ਤਾਂ ਵੀਡੀਓ ਕਾਫੀ ਲੰਬੀ ਹੋ ਜਾਊਗੀ। ਕਾਫੀ ਸੈਂਸਰ ਇਹਦੇ ਵਿੱਚ ਆ, ਤੁਸੀਂ ਚੈੱਕ ਕਰੋ, ਜਿਹੜੇ ਭਰਾ ਨੂੰ ਪਤਾ ਹੋਵੇ ਤਾਂ ਦੇਖ ਸਕਦਾ। ਆ ਲਓ, ਕਾਫੀ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਦਿੱਤੀਆਂ ਹੋਈਆਂ। ਤੇ ਹਲੇ ਕਿਉਂ ਥੱਲੇ ਕੈਮਰਾ ਜਾਂਦਾ ਨਹੀਂ ਗਾ ਤੇ ਨਹੀਂ ਪਤਾ ਲੱਗਦਾ, ਥੱਲੇ ਘਿਰਿਆ ਹੋਇਆ ਟਰੈਕਟਰ ਫੋਰ ਬਾਏ ਫੋਰ। ਤੁਸੀਂ ਆਹ ਚੈੱਕ ਕਰੋ, ਟਰੈਕਟਰ ਨਵਾਂ ਲੈਣ ਨਾਲੋਂ ਦੋਸਤੋ ਅੱਧ ਮੁੱਲ ਦੇ ਵਿੱਚ ਟਰੈਕਟਰ ਆ, ਅੱਧ ਮੁੱਲ ਦੇ ਵਿੱਚ ਫੋਰ ਬਾਏ ਫੋਰ। ਤੁਸੀਂ ਟਰੈਕਟਰ ਜਿਹਨੇ ਵੀ ਦੇਖਣਾ ਹਾਲੇ ਤੱਕ ਆ ਲਓ, ਮਰਗਾਟ ਤੱਕ ਟਰੈਕਟਰ ਦੇ ਨਾਲ ਕੰਪਲੀਟ ਲੱਗੇ ਆ। ਸੀ ਆਰ ਡੀ ਮਾਡਲ ਆ, ਆ ਚੈੱਕ ਕਰ ਲਓ, ਸੀ ਆਰ ਡੀ ਦੇ ਵਿੱਚ ਆ, ਕੰਪਰੈਸ਼ਰ ਰਨਿੰਗ ਆ ਟਰੈਕਟਰ ਦਾ। ਤੇ ਤੁਹਾਨੂੰ ਉੱਧਰੋਂ ਵੀ ਦਿਖਾਵਾਂ, ਆ ਡੀਜ਼ਲ ਟੈਂਕ ਆ ਗਿਆ ਥੱਲੇ, ਦੋਨੇ ਪਾਸਿਓਂ ਟਰੈਕਟਰ ਤੁਹਾਨੂੰ ਚੈੱਕ ਕਰਾਤਾ। ਆ ਥੱਲੇ ਵੀ ਟਰੈਕਟਰ ਦੇਖ ਲਓ। ਤੇ ਅਸੀਂ ਮਿਸਤਰੀ ਮਕੈਨਿਕ ਲਾਈਨ ਨਾਲ ਜੁੜੇ, ਅਸੀਂ ਟਰੈਕਟਰ ਦਾ ਥੱਲਾ ਜ਼ਰੂਰ, ਥੱਲਿਓਂ ਜ਼ਰੂਰ ਨਿਗਾਹ ਮਰਾਉਂਦੇ ਹਾਂ ਵੀ ਸਾਨੂੰ ਐਂ ਹੁੰਦਾ ਵੀ ਥੱਲੇ ਕੋਈ ਫੀਚਰ ਨਵਾਂ ਕੰਪਨੀ ਨੇ ਪਾਇਆ ਬਲੌਕ ਦੇ ਵਿੱਚ, ਹਾਂਡੀਆਂ ਦੇ ਵਿੱਚ। ਚੈੱਕ ਕਰੋ, ਠੀਕ ਆ ਦੋਸਤੋ। ਡੀਜ਼ਲ ਦਾ ਵੀ ਸੈਂਸਰ ਆ ਗਿਆ, ਜਿਹੜੇ ਸੀ ਆਰ ਡੀ ਮਾਡਲ ਹੈ ਨਾ, ਇਹ ਡੀਜ਼ਲ ਦੇ ਵੀ ਸੈਂਸਰ ਦੇ ਦਿੱਤੇ ਵੀ ਡੀਜ਼ਲ ਫਿਲਟਰ ਹਵਾ ਨਾ ਲਵੇ ਜਾਂ ਕੋਈ ਚੋਕ ਨਾ ਹੋਵੇ। ਤੇ ਸੋਲਾਂ ਨਿਗਾ ਨੱਬੇ adjustable steering, tractor for sale ਆ ਬਾਈ ਜੀ, ਪਟਿਆਲਾ ਟਰੈਕਟਰ ਮੰਡੀ ਦੇ ਵਿੱਚ ਆ ਚੁੱਕਿਆ। ਜਿਹੜੇ ਭਰਾ ਨੇ ਵੀ ਪਰਚੇਜ਼ ਕਰਨਾ ਕਰ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਡੇਟ ਵੀ ਦੱਸਦਾ ਵੀਡੀਓ ਦੇ ਵਿੱਚ, ਤੇ ਪੇਜ ਜ਼ਰੂਰ ਫੋਲੋ ਕਰ ਲਓ, ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ। ਜ਼ਰੂਰ ਦੋਸਤੋ ਆਪਣਾ ਪੇਜ ਫੋਲੋ ਕਰ ਲਿਆ ਕਰੋ, YouTube ਤੇ ਵੀ, Facebook ਤੇ ਵੀ, Instagram ਤੇ ਵੀ। ਤੇ ਬਹੁਤ ਘੈਂਟ ਘੈਂਟ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਬਹੁਤ ਜਾਣਕਾਰੀਆਂ ਆਪਣੇ ਪੇਜ ਤੇ ਪਈਆਂ ਤੇ ਤੁਹਾਡੇ ਜ਼ਿਮੀਂਦਾਰ ਭਰਾਵਾਂ ਨੇ ਬਹੁਤ ਫਾਇਦੇ ਵੀ ਲਏ ਆ ਵੀਡੀਓ ਦੇਖ ਕੇ, ਕਈ ਭਰਾ ਟਰੈਕਟਰ ਪਰਚੇਜ਼ ਕਰਕੇ ਵੀ ਲੈ ਕੇ ਗਏ ਆ। ਦੇਖੋ ਸੀਟ ਚੈੱਕ ਕਰੋ, ਕਿੰਨੇ ਕੁ ਫੰਕਸ਼ਨ ਸੀਟ ਦੇ ਵਿੱਚ ਦਿੱਤੇ ਹੋਏ ਆ ਹਨਾ, ਵੇਟ ਨਾਲ ਅੱਗੇ ਪਿੱਛੇ ਟਰਾਂਸਮਿਸ਼ਨ, ਡਰਾਫਟ Sensitivity high low, distributor, auto lift, four by four ਦੇ ਲੀਵਰ, ਸਾਡਾ ਆ ਸਟੀਅਰਿੰਗ ਐਡਜਸਟੇਬਲ, ਕਾਫੀ ਫੀਚਰ ਜਿਹੜੇ ਟਰੈਕਟਰ ਦੇ ਵਿੱਚ ਆ। ਬਾਰ, ਇਹ ਬਾਰ ਮੈਨੂੰ ਲੱਗਦਾ ਪ੍ਰੈਸ਼ਰ ਦੀ ਹੋਊਗੀ, ਜਿਹੜਾ ਪ੍ਰੈਸ਼ਰ ਦੱਸਦੀ ਹੋਊਗੀ, ਇਹਦਾ ਬ੍ਰੇਕ ਪ੍ਰੈਸ਼ਰ ਦੱਸਦੀ ਹੋਣੀ ਆ। ਮੈਨੂੰ ਤਾਂ ਬਾਰ ਉਹਦੀ ਓ ਲੱਗਦੀ ਆ। ਬਾਕੀ ਵੈਬੋ ਆਪਣਾ ਚੈੱਕ ਕਰ ਲਿਓ ਵੀ ਬਾਰ ਮੈਨੂੰ ਤਾਂ ਲੱਗਦੀ ਉਹੀ ਆ, ਜੇ ਕਿਸੇ ਥਾਂ ਤੇ ਗਲਤ ਹੋਈ ਹੈ ਭਰਾ ਤਾਂ। ਬਹੁਤ ਸਿਆਣੇ ਵੀਰ ਬੈਠੇ ਆ ਸਾਡੇ ਨਾਲੋਂ ਵੀ, ਜ਼ਰੂਰੀ ਨਹੀਂ ਵੀ ਆਪਾਂ ਨੂੰ ਕਿਸੇ ਗੱਲ 'ਚ ਗਲਤੀ ਵੀ ਲੱਗ ਸਕਦੀ ਆ। ਕੋਈ ਬੰਦਾ ਆਪਦੇ ਆਪ 'ਚ ਪੂਰਾ ਨਹੀਂ ਦੋਸਤੋ। ਤੇ ਜ਼ਰੂਰ ਮੇਰਾ ਭਰਾ ਚੈਨਲ ਨੂੰ ਫੋਲੋ ਕਰਿਓ। ਮਿਹਨਤ ਕਰਕੇ ਵੀਡੀਓ ਬਣਾਈ ਦੀ ਆ, ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਈ ਦੀ ਆ। ਡੀਐਮ ਕਰ ਲਿਓ। ਰੇਟ ਵੈਸੇ ਮੈਂ ਫੇਸਬੁੱਕ ਤੇ ਦੱਸ ਚੁੱਕਿਆ ਪਹਿਲਾਂ, ਤੇ ਹੁਣ ਭਰਾ ਨੇ ਰੋਕਤਾ, ਕਹਿੰਦਾ ਵੀ ਰੇਟ ਕਈ ਵਾਰਾਂ ਕਿਸੇ ਵਪਾਰੀ ਵੀਰ ਨੇ ਲਿਜਾਣਾ ਹੁੰਦਾ ਹਨਾ, ਫੇਰ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਤੇ ਬਾਕੀ ਆਪ ਸਿਆਣੇ ਸਾਰੇ ਭਰਾ, ਕਿਸਾਨ ਭਰਾ, ਸਾਰਿਆਂ ਨੂੰ ਪਤਾ। ਧੰਨਵਾਦ ਦੋਸਤੋ।